ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਪੌਂਚਿਆਂ ਤੇ ਲੈਸ ਦਾ ਡਿਜ਼ਾਈਨ ਬਣਾਉਣ ਲੱਗੀ ਸੀਗੀ ਤੇ ਮੈਂ ਸੋਚਿਆ ਇਹ ਵਾਲੀ ਵੀਡੀਓ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੀ ਹੈਗੀ। ਦੇਖੋ, ਮੇਰੇ ਕੋਲੇ ਨਾ ਇਹ ਜਿਵੇਂ ਸੂਟ ਦੇ ਵਿੱਚ ਜਿਹੜੇ ਕਲਰ ਸੀਗੇ, ਮੈਂ ਉਹਦੇ ਹਿਸਾਬ ਨਾਲ ਹੀ ਇਹ ਡਿਜ਼ਾਈਨ ਰੈਡੀ ਕਰ ਰਹੀ ਹਾਂ। ਸੂਟ ਦੇ ਵਿੱਚ ਜਿਹੜੇ ਜਿਹੜੇ ਵੀ ਕਲਰ ਸੀਗੇ, ਮੈਂ ਉਹ ਕਲਰ ਲੈ ਲਏ ਆ। ਹੁਣ ਦੇਖੋ, ਇੱਕ ਤਾਂ ਇਹ ਵਾਲਾ ਕਲਰ ਸੀਗਾ, ਲਵੈਂਡਰ ਜਿਹਾ ਕਲਰ ਹੈ ਇਹ, ਜਾਮਣੀ ਜਿਹਾ, ਮਤਲਬ ਹਲਕਾ ਜਾਮਣੀ ਜਿਹਾ, ਠੀਕ ਹੈ। ਜਦੋਂ ਤੁਸੀਂ ਐਦਾਂ ਡਿਜ਼ਾਈਨ ਬਣਾਉਣਾ ਹੋਵੇ ਨਾ ਪੌਂਚਿਆਂ ਤੇ, ਫਿਰ ਐਦਾਂ ਦੀ ਲੈਸ ਜਿਹੜੀ ਹੈਗੀ ਆ ਚੂਜ਼ ਕਰਿਆ ਕਰੋ ਵੀ ਮਤਲਬ ਕਿ ਦੋਨੋਂ ਪਾਸੇ ਉਹਦੇ ਬਾਰਡਰ ਵਗੈਰਾ ਨਾ ਹੋਵੇ, ਹਨਾ। ਹੁਣ ਜਿਵੇਂ ਇਹ ਫਲਾਵਰ ਨੇਗੇ, ਹਨਾ, ਤੇ ਇਹਦਾ ਡਿਜ਼ਾਈਨ ਜਿਹੜਾ ਹੈਗਾ ਉਹ ਸੋਹਣਾ ਬਣ ਜਾਂਦਾ। ਇਹਨੂੰ ਆਪਾਂ ਕੱਟ ਕੇ ਵੀ ਯੂਜ਼ ਕਰ ਸਕਦੇ ਹਾਂ। ਜਿਵੇਂ ਹੁਣ ਦੇਖੋ, ਇੰਨਾ ਕੁ ਫਲਾਵਰ ਜਿਹੜਾ ਹੈਗਾ ਆਪਾਂ ਕੱਟ ਕੇ ਯੂਜ਼ ਕਰ ਸਕਦੇ ਹਾਂ। ਮੈਂ ਤਾਂ ਇਹ ਵਾਲੀ ਜਿਹੜੀ ਲੈਸ ਹੈਗੀ ਇਹ ਚੂਜ਼ ਕੀਤੀ ਹੈ, ਠੀਕ ਹੈ। ਬਾਰਡਰ ਵਾਲੀ ਜਿਹੜੀ ਲੈਸ ਹੁੰਦੀ ਆ, ਉਹਨੂੰ ਆਪਾਂ ਐਦਾਂ ਉੱਪਰ ਰੱਖ ਕੇ ਨਹੀਂ ਲਗਾ ਸਕਦੇ ਹੁੰਦੇ, ਕਿਉਂਕਿ ਫਿਰ ਉਹਦੀ ਫਿਨਿਸ਼ਿੰਗ ਨਹੀਂ ਲੱਗਦੀ ਹੁੰਦੀ, ਉਹ ਆਪਾਂ ਨੂੰ ਅੰਡਰਗਰਾਉਂਡ ਕਰਕੇ ਹੀ ਲਗਾਉਣੀ ਪੈਂਦੀ ਹੁੰਦੀ ਆ। ਤਾਂ ਮੈਂ ਫੁੱਲਾਂ ਵਾਲੀ ਲੈਸ ਲਈ ਆ, ਠੀਕ ਹੈ ਜੀ। ਆਪਾਂ ਪਹਿਲਾਂ ਦੇਖੋ, ਇੱਕ ਮੇਰੇ ਕੋਲੇ ਜਿਹੜੀ ਆਹ ਕਲਰ ਦੀ ਲੈਸ ਹੈਗੀ ਆ ਨਾ, ਇਹ ਮੈਂ ਕੱਟੇ ਹੋਏ ਨੇ ਫਲਾਵਰ ਜਿਹੜੇ ਹੈਗੇ ਨੇ, ਤੇ ਆਹ ਵਾਲੀ ਲੈਸ ਹੈਗੀ ਆ, ਇਹਦੇ ਵਿੱਚੋਂ ਮੈਂ ਕੱਟੇ ਨੇ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ ਲੈਸ, ਇਹ ਕਾਟਨ ਦੀ ਲੈਸ ਹੈਗੀ। ਤੇ ਤੁਸੀਂ ਨਾ ਕੀ ਕਰਨਾ, ਦੇਖੋ ਇਦਾਂ ਇਹਦੇ ਚ ਛੋਟੇ ਛੋਟੇ ਪੀਸ ਕੱਟ ਲੈਣੇ ਨੇਗੇ। ਇਹ ਬਸ ਧਿਆਨ ਨਾਲ ਕੱਟਣਾ ਤੁਸੀਂ, ਦੂਜਾ ਫਲਾਵਰ ਨਾ ਕੱਟ ਹੋਵੇ ਤੁਹਾਡੇ ਤੋਂ। ਤੇ ਐਦਾਂ ਮੈਂ ਛੋਟੇ ਛੋਟੇ ਫਲਾਵਰ ਕੱਟ ਲਏ ਨੇ ਸਾਰੇ, ਠੀਕ ਹੈ। ਇਹ ਵਾਲਾ ਜਿਹੜਾ ਡਿਜ਼ਾਈਨ ਆ ਨਾ, ਤੁਸੀਂ ਘੇਰੇ ਵਗੈਰਾ ਤੇ ਵੀ ਬਣਾ ਸਕਦੇ ਹੋ। ਜਿਵੇਂ ਹੁਣ ਤੁਹਾਡਾ ਪਲੇਨ ਸੂਟ ਹੋਵੇ ਨਾ, ਤੁਸੀਂ ਘੇਰੇ ਤੇ ਵੀ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ। ਤੇ ਆਪਾਂ ਇਹ ਐਦਾਂ ਕੱਟ ਲਏ ਨੇ। ਹੁਣ ਦੇਖੋ, ਇਹਦੀ ਨਾ ਫਿਨਿਸ਼ਿੰਗ ਵੀ ਕੋਈ ਖਰਾਬ ਨਹੀਂ ਹੋਊਗੀ ਬਿਲਕੁਲ, ਕੋਈ ਇਹ ਉਧੇੜੂਗਾ ਨਹੀਂ, ਕਿਉਂਕਿ ਲੈਸ ਹੀ ਇਦਾਂ ਦੀ ਹੁੰਦੀ ਹੈਗੀ, ਕਿਸੇ ਪਾਸੇ ਉਧੇੜਨਾ ਨਹੀਂ ਹੈਗਾ। ਬਸ ਇਹ ਨਾ ਕਢਾਈ ਵਾਂਗੂ ਲੱਗ ਜਾਣਗੇ ਆਪਣੇ ਪੌਂਚਿਆਂ ਤੇ, ਠੀਕ ਆ। ਜਦੋਂ ਤੁਸੀਂ ਲੈਸ ਚੂਜ਼ ਕਰਨੀ ਹੁੰਦੀ ਹੈ ਨਾ, ਤਾਂ ਇਦਾਂ ਦੀ ਹੀ ਲੈ ਲਿਆ ਕਰੋ ਲੈਸ ਵਗੈਰਾ ਜਿਹੜੀ ਹੁੰਦੀ ਆ ਕਾਟਨ ਦੀ, ਤੇ ਇਹ ਕਢਾਈ ਵਾਂਗੂ ਲੱਗ ਜਾਣਗੇ ਬਿਲਕੁਲ। ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਘੇਰੇ ਤੇ ਵੀ ਇਹਦਾ ਜਿਹੜਾ ਹੈਗਾ ਆਪਾਂ ਉਹ ਡਿਜ਼ਾਈਨ ਰੈਡੀ ਕਰ ਸਕਦੇ ਹਾਂ, ਠੀਕ ਹੈ ਜੀ। ਬਾਕੀ ਤੁਸੀਂ ਆਪਣੇ ਸੂਟ ਦੇ ਵਿੱਚ ਕਲਰ ਦੇਖਣੇ ਆ। ਇਹ ਕਲਰ ਜਿਹੜੀ ਲੈਸ ਹੈਗੀ ਆ, ਇਹ ਸਾਰੇ ਕਲਰਾਂ ਦੇ ਵਿੱਚ ਆਪਾਂ ਨੂੰ ਅਵੇਲੇਬਲ ਹੁੰਦੀ ਆ, ਕਿਸੇ ਮਰਜ਼ੀ ਕਲਰ ਦੇ ਵਿੱਚ ਲੈ ਲਓ, ਠੀਕ ਹੈ। ਤੇ ਹੁਣ ਇਹਨੂੰ ਤਾਂ ਮੈਂ ਇਦਾਂ ਹੀ ਲਗਾਉਂਗੀ। ਹੁਣ ਦੇਖੋ, ਇਹ ਲੈਸ ਦਾ ਨਾ ਬੈਨੀਫਿਟ ਇਹ ਹੁੰਦਾ ਆਪਾਂ ਨੂੰ ਵੀ ਇਹਨੂੰ ਆਪਾਂ ਉੱਪਰ ਰੱਖ ਕੇ ਵੀ ਲਗਾ ਸਕਦੇ ਹੁੰਦੇ ਆ। ਬਾਕੀ ਲੈਸਾਂ ਜਿਹੜੀਆਂ ਬਾਰਡਰ ਵਾਲੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਆਪਾਂ ਨੂੰ ਅੰਡਰਗਰਾਉਂਡ ਹੀ ਕਰਨਾ ਪੈਂਦਾ, ਉਹਨਾਂ 'ਚ ਫੇਰ ਫਿਨਿਸ਼ਿੰਗ ਲੱਗਦੀ ਹੁੰਦੀ ਆ। ਮੈਂ ਨਾ ਬਲੂ ਕਲਰ ਦੇ ਧਾਗੇ ਨਾਲ ਹੀ ਲਗਾ ਦੂੰਗੀ ਇਹ, ਕਿਉਂਕਿ ਇੰਨਾ ਨਹੀਂ ਪਤਾ ਲੱਗਣਾ ਸਿਲਾਈ ਦਾ। ਬਾਕੀ ਜੇ ਤੁਸੀਂ ਧਾਗਾ ਚੇਂਜ ਕਰਨਾ ਹੋਵੇ ਤਾਂ ਨਾਲ ਦੀ ਲੈਸ ਦਾ ਧਾਗਾ ਵੀ ਚੇਂਜ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਵੀ ਲਗਾ ਲਵਾਂਗੇ ਇਹਨੂੰ।
ਠੀਕ ਹੈ, ਤੇ ਜਿਹੜੇ ਹੁਣ ਆਹ ਫਲਾਵਰ ਨੇ ਨਾ, ਇਹਨਾਂ ਨੂੰ ਆਪਾਂ ਇਦਾਂ ਸੈਂਟਰ ਦੇ ਵਿੱਚ ਲਗਾਉਂਗੀ। ਬਾਕੀ ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਹੋਰ ਡਿਜ਼ਾਈਨ ਆਵੇ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਤੇ ਆਪਾਂ ਨੂੰ ਨਾ ਇਹਨਾਂ ਨੂੰ ਇਦਾਂ ਕਰਕੇ ਰੱਖ ਲੈਣਾ। ਦੇਖੋ, ਇਹ ਬਿਲਕੁਲ ਨਾ ਕਢਾਈ ਵਾਂਗੂ ਹੀ ਲੱਗਣਗੇ। ਜੇ ਤੁਸੀਂ ਇਹ ਸਾਈਡਾਂ ਤੇ ਬਾਰਡਰ ਨਹੀਂ ਵੀ ਕਰਨਾ ਤਾਂ ਵੀ ਤੁਹਾਡੀ ਉਹ ਤਾਂ ਚਲੋ ਆਪਣੀ ਮਰਜ਼ੀ ਆ, ਹਨਾ। ਬਸ ਇੱਕ ਮੈਂ ਤਾਂ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ ਕਿ ਥੋੜਾ ਜਿਹਾ ਆਈਡੀਆ ਹੋ ਜਾਂਦਾ ਆਪਾਂ ਨੂੰ ਵੀ ਪਲੇਨ ਸੂਟ ਤੇ ਆਪਾਂ ਕਿੱਦਾਂ ਡਿਜ਼ਾਈਨ ਬਣਾ ਸਕਦੇ ਆ। ਠੀਕ ਹੈ, ਦੇਖੋ ਹੁਣ ਇਹ ਆਪਾਂ ਇੱਦਾਂ ਰੱਖ ਲਿਆ। ਠੀਕ ਹੈ, ਇਹ ਮੈਂ ਤੁਹਾਨੂੰ ਰੱਖ ਕੇ ਦਿਖਾਇਆ, ਆਪਾਂ ਲਾਵਾਂਗੇ ਤਾਂ ਕੱਲਾ ਕੱਲਾ ਕਰਕੇ ਹੀ। ਹੁਣ ਆਪਾਂ ਕੀ ਕਰਨਾ, ਇਹਦੇ ਉੱਪਰ ਵੀ ਮਸ਼ੀਨ ਲਾ ਲੈਣੀ ਆਪਾਂ ਨੇ, ਇੱਦਾਂ ਸਿਲਾਈ ਲਾ ਲੈਣੀ ਆ। ਹੁਣ ਤੁਸੀਂ ਗੈਪ ਦੇਖ ਲੈਣਾ, ਜਾਂ ਫਿਰ ਤੁਸੀਂ ਇੱਦਾਂ ਕਰੋ, ਪਹਿਲਾਂ ਨਿਸ਼ਾਨੀ ਲਗਾ ਲਓ, ਹਨਾ, ਵੀ ਜਿੰਨੇ ਜਿੰਨੇ ਗੈਪ ਤੇ ਲਗਾਉਣੇ ਨੇ ਇਹ ਆਪਾਂ, ਇਹ ਇੱਦਾਂ ਅੰਦਾਜ਼ੇ ਜਿਹੇ ਨਾਲ। ਤੇ ਆਪਾਂ ਜਿਹੜੇ ਫਲਾਵਰ ਕੱਟੇ ਹੋਏ ਨੇ ਨਾ, ਉਹ ਆਪਾਂ ਸੇਮ ਗੈਪ ਤੇ ਹੀ ਰੱਖੀ ਜਾਣੇ ਆ ਇੱਦਾਂ। ਤੁਸੀਂ ਡੇਢ ਜਾਂ ਦੋ ਇੰਚ ਦੇ ਗੈਪ ਤੇ ਇਹਨੂੰ ਰੱਖ ਸਕਦੇ ਹੋ। ਤੇ ਮਸ਼ੀਨ ਨਾਲ ਲਾਉਣੀ ਮਸ਼ੀਨ ਨਾਲ ਲਗਾ ਲਓ, ਬਾਕੀ ਜੇ ਤੁਸੀਂ ਉੱਦਾਂ ਹੱਥ ਨਾਲ ਲਗਾਉਣੇ ਤਾਂ ਹੱਥ ਨਾਲ ਵੀ ਲਗਾ ਸਕਦੇ ਹੋ। ਠੀਕ ਹੈ, ਦੇਖੋ ਇਦਾਂ ਨਾ ਆਪਾਂ ਬਿਲਕੁਲ ਸਿੰਪਲ ਜਿਹੇ ਸੂਟ ਨੂੰ ਥੋੜਾ ਜਿਹਾ ਡਿਜ਼ਾਈਨਰ ਬਣਾ ਸਕਦੇ ਹਾਂ। ਤੇ ਇਹ ਵਾਲਾ ਜਿਹੜਾ ਡਿਜ਼ਾਈਨ ਆ ਆਪਾਂ ਬਾਹਾਂ ਤੇ ਵੀ ਬਣਾ ਸਕਦੇ ਆਂਗੇ, ਹਨਾ, ਆਪਾਂ ਘੇਰੇ ਤੇ ਵੀ ਬਣਾ ਸਕਦੇ ਹਾਂ, ਜਿਵੇਂ ਵੀ ਆਪਾਂ ਨੂੰ ਵਧੀਆ ਲੱਗੇ ਆਪਾਂ ਉਸ ਹਿਸਾਬ ਨਾਲ ਬਣਾ ਸਕਦੇ ਹਾਂ। ਠੀਕ ਹੈ ਜੀ, ਤੇ ਤੁਸੀਂ ਚਾਹੋ ਤਾਂ ਜੇ ਤੁਹਾਨੂੰ ਲੱਗਦਾ ਕਿ ਆਹ ਸਿਲਾਈ ਤੁਹਾਨੂੰ ਮਤਲਬ ਨਹੀਂ ਲਾਉਣੀ ਹੈਗੀ ਤਾਂ ਤੁਸੀਂ ਇਹਨੂੰ ਸੂਈ ਨਾਲ ਵੀ ਲਗਾ ਸਕਦੇ ਹੋ, ਹਨਾ। ਬਸ ਇੱਕ ਇਹ ਆ ਵੀ ਮੈਂ ਤੁਹਾਨੂੰ ਇੱਕ ਆਈਡੀਆ ਦੇਤਾ ਵੀ ਤੁਸੀਂ ਏਦਾਂ ਪੌਂਚਿਆਂ ਤੇ ਜਿਹੜਾ ਡਿਜ਼ਾਈਨ ਹੈਗਾ ਉਹ ਰੈਡੀ ਕਰ ਸਕਦੇ ਹੋ। ਠੀਕ ਹੈ, ਤੇ ਬਾਕੀ ਹੁਣ ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਏਦਾਂ ਲੰਬੀ ਕਰਕੇ ਲਗਾਉਣੀ ਆ ਲੈਸ ਜਾਂ ਸਿਰਫ ਜਿਹੜੇ ਆਹ ਟਿਮਕਣੇ ਜਿਹੇ ਨੇ ਏਦਾਂ ਹੀ ਬਣਾਉਣੇ ਨੇ, ਹਨਾ। ਇਹ ਵੀ ਬਹੁਤ ਸੋਹਣਾ ਬਣ ਜੂਗਾ, ਮੈਂ ਉਹਦੇ ਏਦਾਂ ਵੀ ਬਣਾਏ ਨੇਗੇ। ਮੈਂ ਥੋੜਾ ਜਿਹਾ ਤੁਹਾਨੂੰ ਆਈਡੀਆ ਦੇ ਦਿੰਦੀ ਹਾਂ ਇੱਕ ਹੋਰ, ਜਿਵੇਂ ਸਿਰਫ ਨਾ ਪੌਂਚੇ ਤੇ ਏਦਾਂ ਬਣਾ ਸਕਦੇ ਆ। ਇਹ ਪੌਂਚੇ ਦੇ ਉੱਪਰ ਜਿਵੇਂ ਹੁਣ ਇਹਨੂੰ ਪਹਿਲਾਂ ਵੱਧ ਕਰਕੇ ਰੱਖ ਲਓ, ਫਿਰ ਨਾ ਇਹ ਘਟਾ ਘਟਾਉਂਦੇ ਜਾਓ ਇਹਨੂੰ ਥੋੜਾ ਥੋੜਾ, ਇਹ ਏਦਾਂ ਕਰਕੇ। ਫਿਰ ਜਿਹੜਾ ਇਹ ਡਿਜ਼ਾਈਨ ਹੋ ਜਾਊਗਾ ਨਾ, ਜਿਵੇਂ ਦੇਖ ਕਢਾਈ ਵਾਲੇ ਪੌਂਚੇ ਹੁੰਦੇ ਨੇ ਨਾ, ਇਹ ਉਵੇਂ ਹੋ ਜਾਂਦਾ ਹੁੰਦਾ ਇਹ ਡਿਜ਼ਾਈਨ। ਹੁਣ ਦੇਖੋ ਜਿਵੇਂ ਆ ਪਹਿਲਾਂ ਆਪਾਂ ਪੰਜ ਲਗਾਏ, ਫਿਰ ਉਸ ਤੋਂ ਬਾਅਦ ਆਪਾਂ ਚਾਰ ਲਗਾ ਲਏ, ਹਨਾ। ਆਪਾਂ ਏਦਾਂ ਘਟਾਉਂਦੇ ਜਾਓ, ਇਹ ਇਹ ਵਾਲਾ ਡਿਜ਼ਾਈਨ ਵੀ ਜਿਹੜਾ ਹੈਗਾ ਉਹ ਬਹੁਤ ਸੋਹਣਾ ਬਣ ਜਾਂਦਾ ਹੁੰਦਾ ਹੈਗਾ।
ਇਸ ਹਿਸਾਬ ਨਾਲ। ਤੇ ਤਿੰਨ ਫਿਰ ਆਪਾਂ ਦੋ ਲਗਾ ਲਾਂਗੇ, ਇਦਾਂ ਘਟਾਉਂਦੇ ਵੀ ਜਾਣਾ। ਇਹ ਵਾਲਾ ਡਿਜ਼ਾਈਨ ਵੀ ਜਿਹੜਾ ਹੁੰਦਾ ਵੀ ਜਿਵੇਂ ਹੁਣ ਦੇਖੋ ਕਢਾਈਆਂ ਬਹੁਤ ਮਹਿੰਗੀਆਂ ਪੈਂਦੀਆਂ ਨੇ ਹੈਗੀਆਂ ਹਨਾ, ਲੈਸ ਜਿਹੜੀ ਹੁੰਦੀ ਆ ਉਹ ਦਸ ਪੰਦਰਾਂ ਰੁਪਏ ਮੀਟਰ ਆ ਜਾਂਦੀ ਹੈ, ਤੇ ਤੁਸੀਂ ਪਲੇਨ ਸੂਟ ਨੂੰ ਨਾ ਵਧੀਆ ਰੈਡੀ ਕਰ ਸਕਦੇ ਹੋ ਇਦਾਂ। ਹੁਣ ਇਹ ਤਿੰਨ ਹੋ ਗਏ, ਇੱਥੇ ਆਪਾਂ ਦੋ ਲਗਾ ਸਕਦੇ ਹਾਂ ਇਦਾਂ ਹਨਾ, ਤੇ ਫਿਰ ਇੱਥੋਂ ਉੱਪਰ ਆਪਾਂ ਇੱਕ ਲਗਾ ਸਕਦੇ ਹਾਂ। ਦੇਖੋ ਇਹ ਵੀ ਤਿਕੋਨਾ ਜਿਹਾ ਬਣ ਗਿਆ ਇਦਾਂ, ਇਹ ਇਦਾਂ ਕਰਕੇ ਹਨਾ, ਸਕੁਆਇਰ ਮਤਲਬ ਟ੍ਰਾਇੰਗਲ ਸ਼ੇਪ 'ਚ ਬਣ ਗਿਆ ਇਹ। ਤੇ ਇਦਾਂ ਆਪਾਂ ਸਾਰੇ ਪੌਂਚੇ ਤੇ ਇਦਾਂ ਵੀ ਡਿਜ਼ਾਈਨ ਰੈਡੀ ਕਰ ਸਕਦੇ ਹਾਂ। ਤੇ ਮਤਲਬ ਇਹ ਵਾਲਾ ਜਿਹੜਾ ਡਿਜ਼ਾਈਨ ਹੈਗਾ ਆਪਾਂ ਮਤਲਬ ਘੇਰੇ ਜਿਹੜਾ ਹੁੰਦਾ ਆਪਣਾ ਸੂਟ ਦਾ, ਉਹਦੇ ਦੋਨੋਂ ਪੱਲਿਆਂ ਦੇ ਦੋਨੋਂ ਵਾਲੀ ਸਾਈਡ ਵੀ ਰੈਡੀ ਕਰ ਸਕਦੇ ਹਾਂ ਤੇ ਸੈਂਟਰ ਦੇ ਵਿੱਚ ਵੀ ਰੈਡੀ ਕਰ ਸਕਦੇ ਹਾਂ। ਮੈਂ ਇਦਾਂ ਨਾ ਪਲੇਨ ਸੂਟ ਬਣਾਏ ਹੋਏ ਨੇ, ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ। ਹੁਣ ਦੇਖੋ ਪਲੇਨ ਸੂਟ ਤਾਂ ਆਪਾਂ ਨੂੰ ਸਸਤਾ ਹੀ ਮਿਲ ਜਾਂਦਾ ਹਨਾ, ਤੇ ਉਸ ਤੇ ਆਪਾਂ ਇਦਾਂ ਲੈਸ ਨਾਲ ਦਸ ਪੰਦਰਾਂ ਰੁਪਏ ਮੀਟਰ ਲੈ ਕੇ ਲੈਸ ਤੇ ਉਹਨੂੰ ਇਦਾਂ ਕੱਟ ਕੇ ਲਗਾ ਸਕਦੇ ਹਾਂ। ਬਸ ਇਹ ਆ ਵੀ ਤੁਸੀਂ ਜਿਹੜੀ ਲੈਸ ਹੁੰਦੀ ਆ ਨਾ ਉਹ ਬਾਰਡਰ ਵਾਲੀ ਨਹੀਂ ਚੂਜ਼ ਕਰਨੀ ਹੈਗੀ, ਤੁਸੀਂ ਇਦਾਂ ਫਲਾਵਰ ਵਾਲੀ ਚੂਜ਼ ਕਰਨੀ ਆ। ਤੇ ਇਹ ਜਿਹੜੇ ਫਲਾਵਰ ਨੇ ਕੱਟੇ ਜਾਂਦੇ ਹੁੰਦੇ ਨੇ ਤੇ ਲੈਸ ਵੀ ਜਿਹੜੀ ਹੁੰਦੀ ਆ ਆਪਣੀ ਉਹ ਖਰਾਬ ਨਹੀਂ ਹੁੰਦੀ ਹੁੰਦੀ ਬਿਲਕੁਲ। ਠੀਕ ਹੈ ਜੀ। ਤੇ ਜੇ ਤੁਹਾਨੂੰ ਮੇਰਾ ਆਈਡੀਆ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਤੇ ਹੈ ਤਾਂ ਚਲੋ ਸਿੰਪਲ ਜੀ ਸੀ ਵੀਡੀਓ, ਪਰ ਮੈਂ ਸੋਚਿਆ ਵਾ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ ਇਹ, ਕਿਉਂਕਿ ਦੇਖੋ ਮੇਰਾ ਕੰਮ ਹੈ ਜੋ ਵੀ ਮੈਂ ਬਣਾਉਣੀ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਹਨਾ ਜੀ। ਦੇਖੋ ਜੇ ਆਪਾਂ ਘੇਰੇ ਘੇਰੇ ਤੇ ਵੀ ਇਹਨੂੰ ਰੈਡੀ ਕਰ ਸਕਦੇ ਹਾਂ ਹਨਾ ਇਹ ਵਾਲੇ ਡਿਜ਼ਾਈਨ ਨੂੰ। ਇਹ ਦੇਖੋ ਜਿਵੇਂ ਹੁਣ ਮੈਂ ਪੰਜ ਲਗਾ ਲਿਆ, ਇੱਕ ਦੋ ਤਿੰਨ ਚਾਰ ਪੰਜ, ਤੇ ਜਿਹੜੀ ਆ ਖਾਲੀ ਜਗ੍ਹਾ ਬਚ ਗਈ ਨਾ, ਫਿਰ ਆਪਾਂ ਇੱਕ ਉਹਦੇ ਸਾਹਮਣੇ ਲਗਾ ਦੇਣਾ ਖਾਲੀ ਖਾਲੀ ਜਗ੍ਹਾ ਦੇ ਵਿੱਚ, ਫਿਰ ਇਹ ਚਾਰ ਹੋ ਜਾਣਗੇ ਘੱਟ ਕੇ ਹਨਾ। ਤੇ ਫਿਰ ਜਿਹੜੀ ਆ ਖਾਲੀ ਜਗ੍ਹਾ ਬਚ ਗਈ ਆ ਉਹਦੇ ਸਾਹਮਣੇ ਲਗਾਈ ਜਾਣਾ ਆਪਾਂ ਨੇ, ਫਿਰ ਇਹ ਤਿੰਨ ਹੋ ਗਿਆ ਤੇ ਆਹ ਦੋ ਹੋ ਗਿਆ ਹਨਾ। ਫਿਰ ਜਿਹੜੀ ਆ ਖਾਲੀ ਜਗ੍ਹਾ ਬਚ ਗਈ ਉਹਦੇ ਸਾਹਮਣੇ ਆਪਾਂ ਇੱਕ ਲਗਾ ਦੇਣਾ, ਠੀਕ ਹੈ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਹੈਗਾ ਆਪਾਂ ਘੇਰੇ ਤੇ ਵੀ ਰੈਡੀ ਕਰ ਸਕਦੇ ਹਾਂ। ਨਾਲ ਦੇਖੋ ਮੈਂ ਤਾਂ ਕਹਿੰਦੀ ਆ ਵੀ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਹਨਾ, ਉਹ ਮਤਲਬ ਸਸਤੇ ਉਹਦੇ ਵਿੱਚ ਵੀ ਰੈਡੀ ਕਰ ਸਕਦੀਆਂ ਨੇ, ਮਤਲਬ ਆਪਦਾ ਸ਼ੌਂਕ ਆ ਜਿਹੜਾ ਮਹਿੰਗੇ ਤੋਂ ਮਹਿੰਗਾ ਸ਼ੌਂਕ ਆ ਜਿਹੜਾ ਉਹਨੂੰ ਆਪਾਂ ਸਸਤੇ ਰੇਟ ਦੇ ਵਿੱਚ ਵੀ ਆਪਾਂ ਪੂਰਾ ਕਰ ਸਕਦੇ ਹਾਂ। ਚਲੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ।